ਧਰਨਾ ਜਿਹੜਾ ਵਾ ਉਹ ਜਿਹੜੀ ਸਭਰਾ ਵਿਖੇ ਚੱਲ ਰਹੀ ਆ ਨਾ ਰੇਤ ਦੀ ਖੱਡ, ਉਹ ਨਜਾਇਜ਼ ਚੱਲ ਰਹੀ ਆ। ਉਹਦੇ ਸਬੰਧ ਵਿੱਚ ਧਰਨਾ ਵਾ ਵੀ ਇਹ ਖੱਡ ਦੀ ਜਿਹੜੀ ਆ ਪਬਲਿਕ ਹੀਅਰਿੰਗ ਵੀ ਨਹੀਂ ਹੋਈ। ਇਹਦੇ ਤੇ ਜਿਹੜਾ ਵਾ ਉਹ ਦਰਿਆ ਦਾ ਫਲੋ ਉੱਥੇ ਜ਼ਿਆਦਾ ਵਾ, ਜੇ ਉੱਥੇ ਉਹ ਫਲੋ ਦੇ ਮੁਤਾਬਕ ਜਦੋਂ ਹੜ੍ਹ ਆਉਂਦਾ ਤੇ ਬੰਨ੍ਹ ਟੁੱਟਣਾ ਵਾ। ਬੰਨ੍ਹ ਬਚਾਉਣ ਵਾਸਤੇ ਮਤਲਬ ਜਿਹੜੀ ਅੱਜ ਵਾਲੀ ਸੀ ਮੀਟਿੰਗ ਸੀ, ਉਹਦੇ ਤੇ ਕਈਆਂ ਦਿਨਾਂ ਦੀ ਲੜਾਈ ਲੜ ਤਕਰੀਬਨ ਉੱਨੀ ਮਹੀਨੇ ਹੋ ਗਏ ਆ। ਸਭਰਾ ਇਕਾਈ ਦੇ ਨਾਲ ਦੇ ਪਿੰਡ ਲੜ ਰਿਹਾ ਤੇ ਜ਼ਿਲ੍ਹੇ ਨੇ ਬਾਰ-ਬਾਰ ਜਿਹੜਾ ਵਾ ਸਹਿਯੋਗ ਦਿੱਤਾ। ਸਹਿਯੋਗ ਦੇਣ ਦੇ ਵਿੱਚ ਅੱਜ ਜਿਹੜਾ ਵਾ ਇਹ ਡੀਸੀ ਦਫ਼ਤਰ ਤੇ ਧਰਨਾ ਰੱਖਿਆ ਗਿਆ ਸੀ, ਕਿਉਂਕਿ ਜਿਹੜੇ ਉਹ ਰੇਤਾ ਵਾਲੇ ਆ ਉਹ ਧੱਕੇ ਦੇ ਨਾਲ ਰੇਤਾ ਕੱਢ ਲਏ ਸੀਗੇ ਤੇ ਪੰਦਰਾਂ ਤਰੀਕ ਨੂੰ ਉਹਨਾਂ ਨੇ ਮਤਲਬ ਆਪਦੇ ਗੁੰਡਿਆਂ ਤੋਂ ਹਮਲਾ ਕਰਾਇਆ ਡੀਐਸਪੀ ਦੀ ਹਾਜ਼ਰੀ ਦੇ ਵਿੱਚ। ਉਹਦਾ ਕਰਕੇ ਅੱਜ ਮਤਲਬ ਇਹ ਜਿਹੜਾ ਵਾ ਧਰਨਾ ਰੱਖਿਆ ਗਿਆ ਵਾ ਤੇ ਅੰਦਰ ਗੱਲਬਾਤ ਹੋ ਗਈ ਆ। ਹੁਣ ਦੁਬਾਰਾ ਅਗਲੀਆਂ ਜਿਹੜੀਆਂ ਵਾ ਗੱਲਾਂ ਨਵੀਆਂ ਕੀ ਆਉਂਦੀਆਂ ਵਾ ਡਾਇਰੈਕਸ਼ਨਾਂ ਇਹਨਾਂ ਵੱਲੋਂ, ਕਿਉਂਕਿ ਸਰਕਾਰ ਜਿਹੜੀ ਆ ਉਹ ਪਬਲਿਕ ਦੀ ਆਵਾਜ਼ ਨੂੰ ਸੁਣ ਨਹੀਂ ਰਹੀ। ਅਸੀਂ ਕਹਿੰਦੇ ਆ ਵੀ ਜਿੱਥੇ ਪਬਲਿਕ ਦਾ ਨੁਕਸਾਨ ਹੋਣਾ ਹੋਵੇ ਉੱਥੇ ਪਬਲਿਕ ਓਪੀਨੀਅਨ ਬਹੁਤ ਜ਼ਰੂਰੀ ਆ। ਜੇ ਖੱਡ ਚੱਲਦੀ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਠਾਰਾਂ ਸਤਾਰਾਂ ਪਿੰਡ ਜਿਹੜੇ ਆ ਉਹ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੋਣਗੇ ਤੇ ਬੰਨ੍ਹ ਵੀ ਟੁੱਟਣਗੇ, ਸਰਕਾਰ ਦਾ ਖਰਚਾ ਵਧੂਗਾ। ਪਰ ਸਾਡੀ ਤੁਹਾਡੇ ਮਾਧਿਅਮ ਰਾਹੀਂ ਜ਼ਿਲ੍ਹਾ ਪ੍ਰਸ਼ਾਸਨ ਤਰਨਤਾਰਨ, ਫਿਰੋਜ਼ਪੁਰ ਜਿੱਥੇ ਇਹ ਖੱਡ ਚੱਲ ਪੈਂਦੀ ਆ, ਔਰ ਪੰਜਾਬ ਦੀ ਸਰਕਾਰ ਨੂੰ ਅਪੀਲ ਵਾ ਵੀ ਦਲੀਲ ਦੇ ਨਾਲ ਲੋਕਾਂ ਦੀ ਗੱਲ ਸੁਣ ਕੇ ਇਸ ਖੱਡ ਨੂੰ ਜਿਹੜਾ ਮੁੱਢੋਂ ਰੱਦ ਕੀਤਾ ਜਾਵੇ।
ਇਹ ਅੱਜ ਜੀ ਜੋ ਸਭਰਾ ਦੇ ਵਿੱਚ ਰੇਤਾ ਦੀ ਖੱਡ ਜਿਹੜੀ ਉਹ ਚੱਲ ਰਹੀ ਆ, ਉਹ ਜਿਹੜੇ ਇਲਾਕੇ ਦੇ ਲੋਕ ਆ ਉਹਨਾਂ ਦਾ ਇਹ ਆ ਵੀ ਉਹ ਇਲਾਕੇ 'ਚ ਇਹਦੇ ਨਾਲ ਬਹੁਤ ਵੱਡਾ ਜ਼ਿਆਦਾ ਜਿਹੜਾ ਨੁਕਸਾਨ ਹੋਣਾ ਵਾ। ਉੱਥੇ ਜਦੋਂ ਡੂੰਘੀ ਰੇਤਾ ਪੁੱਟੀ ਜਾਂਦੀ ਆ ਤੇ ਘੁੰਮਣ ਘੇਰੀਆਂ ਪੈ ਕੇ ਦਰਿਆ ਜਦੋਂ ਪਾਣੀ ਆਉਂਦਾ ਵਾ ਤੇ ਬੰਨ੍ਹ ਜਿਹੜੇ ਟੁੱਟ ਜਾਣੇ ਆ ਤੇ ਲਾਗੇ ਲਾਗੇ ਅਠਾਰਾਂ ਪਿੰਡ ਜਿਹੜੇ ਉਹਦੇ ਨਾਲ ਪ੍ਰਭਾਵਿਤ ਹੋਣੇ ਆ। ਉਹਦੇ ਸਬੰਧ 'ਚ ਜਿਹੜਾ ਵਾ ਬੰਨ੍ਹ ਬਚਾਓ ਮੋਰਚਾ ਜਿਹੜਾ ਵਾ ਉਹ ਇਲਾਕੇ ਵਾਲੇ ਲੜ ਰਹੇ ਆ ਤੇ ਉਹਦੇ ਸਬੰਧ 'ਚ ਇੱਕ ਦਿਨ ਉੱਥੇ ਡਿਪਟੀ ਸਾਹਿਬ ਦੀ ਹਾਜ਼ਰੀ ਦੇ ਵਿੱਚ ਗੁੰਡਿਆਂ ਨੇ ਜਿਹੜੀ ਉੱਥੇ ਗੁੰਡਾਗਰਦੀ ਕਰਕੇ ਕਿਸਾਨਾਂ ਦੇ ਨਾਲ ਜਿਹੜੀ ਆ ਉਹ ਧੱਕਾ ਮੁੱਕੀ ਕੀਤੀ ਆ ਤੇ ਉਹਦੇ ਵਿਰੋਧ ਦੇ ਵਿੱਚ ਜਿਹੜਾ ਵਾ ਇਹ ਅੱਜ ਧਰਨਾ ਜਿਹੜਾ ਦਿੱਤਾ ਗਿਆ, ਕਿਉਂਕਿ ਉਹਨਾਂ ਤੇ ਕੋਈ ਵੀ ਕਾਰਵਾਈ ਜਿਹੜੀ ਆ ਉਹ ਕੀਤੀ ਨਹੀਂ ਗਈ ਗੁੰਡਿਆਂ ਦੇ ਉੱਤੇ, ਤੇ ਉਹਦੇ ਵਿਰੋਧ 'ਚ ਤੇ ਉਹ ਖੱਡ ਬੰਦ ਕਰਾਉਣ ਦਾ ਜਿਹੜੇ ਸਬੰਧ ਦੇ ਵਿੱਚ ਇਹ ਧਰਨਾ ਅੱਜ ਦਾ ਜਿਹੜਾ ਲਿਖਿਆ ਗਿਆ ਸੀ ਤਰਨਤਾਰਨ। ਇਹ ਧਰਨਾ ਜਦੋਂ ਤੱਕ ਇਹਦਾ ਮਸਲੇ ਦਾ ਹੱਲ ਨਹੀਂ ਗਾ ਹੋ ਜਾਂਦਾ, ਅੱਜ ਜਿਹੜੀ ਆ ਉਹ ਅੰਦਰ ਜੋ ਕਮਿਟਮੈਂਟ ਹੋਈ ਆ ਉਹ 'ਤੇ ਉਹ ਜੇ ਮਹਿਕਮਾ ਵਿਸ਼ਵਾਸ ਦਵਾ ਦਿੰਦਾ ਪ੍ਰਸ਼ਾਸਨ, ਤੇ ਉਹ ਜਿੰਨੇ ਦਿਨਾਂ ਦਾ ਟਾਈਮ ਮੰਗਦੇ ਆ, ਜੇ ਉਹ 'ਤੇ ਪੱਕਾ ਹੱਲ ਨਹੀਂ ਗਾ ਹੁੰਦਾ ਤੇ ਫਿਰ ਆਉਣ ਵਾਲੇ ਸਮੇਂ 'ਚ ਜਿਹੜੇ ਧਰਨੇ ਉਹ
ਬੀਬੀਆਂ ਦਾ ਧਰਨਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਜੀਤ ਕੌਰ, ਪਿੰਡ ਮੋਹਨਪੁਰ। ਇਹ ਧਰਨਾ ਤਾਂ ਲੱਗਾ ਵਾ ਕਿ ਜਿਹੜੀਆਂ ਸਰਕਾਰਾਂ ਵਾ, ਇਹ ਜਿਹੜੀਆਂ ਰੇਤ ਦੀਆਂ ਖੱਡਾਂ ਸਭਰਾ ਪਿੰਡ ਉੱਥੇ ਜ਼ਬਰਦਸਤੀ ਚਾਲੂ ਕਰ ਰਹੀਆਂ ਵਾ, ਤੇ ਉਹਦੇ ਵਿਰੁੱਧ ਦੇ ਵਿੱਚ ਪੰਦਰਾਂ ਤਰੀਕ ਨੂੰ ਇਹਨਾਂ ਨੂੰ ਰੋਕਣ ਵਾਸਤੇ ਸਾਡੇ ਯੋਧੇ ਗਏ ਸੀ ਤੇ ਇਹਨਾਂ ਨੇ ਕੀ ਕੀਤਾ, ਆਪਣੇ ਗੁੰਡੇ ਪਾਲੇ ਹੋਏ ਗੁੰਡੇ ਲੈ ਕੇ ਸਰਕਾਰ ਨੇ ਤੇ ਸਾਡੇ ਜਿਹੜੇ ਯੋਧੇ ਆ ਉਹਨਾਂ ਨੂੰ ਕੁੱਟਿਆ ਤੇ ਘੜੀਸ ਕੇ ਤੇ ਥਾਣਿਆਂ ਦੇ ਵਿੱਚ ਬੰਦ ਕਰ ਦਿੱਤਾ। ਉਸ ਵਿਰੁੱਧ ਵਿੱਚ ਅਸੀਂ ਕੱਲ੍ਹ ਪੱਟੀ ਵੀ ਧਰਨਾ ਲਾ ਚੁੱਕੇ ਹਾਂ। ਪੱਟੀ ਧਰਨਾ ਲੱਗਾ ਰਿਹਾ ਵਾ, ਸਾਨੂੰ ਕੋਈ ਸਹੀ ਰਿਸਪੌਂਸ ਨਹੀਂ ਮਿਲਿਆ। ਉਸ ਤੋਂ ਬਾਅਦ ਅੱਜ ਅਸੀਂ ਇੱਥੇ ਤਾਂ ਧਰਨਾ ਲਾ ਰਹੇ ਹਾਂ ਵੀ ਉਹ ਜਿਹੜੀਆਂ ਖੱਡਾਂ ਵਾ ਉਹ ਬੰਦ ਕੀਤੀਆਂ ਜਾਣ। ਕਿਉਂ? ਜਦੋਂ ਇਹਨਾਂ ਨੇ ਵੋਟਾਂ ਲਈਆਂ ਸੀ, ਇਹਨਾਂ ਨੇ ਕਿਹਾ ਸੀ ਕਿ ਜਿਹੜੀ ਰੇਤ ਵਾ ਉਹਦੇ ਉੱਤੇ ਕਿਸਾਨ ਦਾ ਹੱਕ ਹੋਊਗਾ, ਤੇ ਹੁਣ ਕਿਸਾਨਾਂ ਨੂੰ ਇਹ ਕੁੱਟ ਰਹੇ ਆ। ਜੇ ਉਹ ਰੇਤ ਆ ਖੱਡਾਂ ਪਾਉਂਦੇ ਆ, ਕਿੰਨਾ ਪਿੰਡ ਰੁੜ ਜਾਣਾ, ਉਸ ਪਿੰਡ ਰੁੜਿਆਂ ਦੀ ਭਰਪਾਈ ਕੌਣ ਕਰੂਗਾ? ਸਰਕਾਰਾਂ ਨੇ ਤਾਂ ਸਿਰਫ ਆਪਣੀ ਜੇਬ ਵੱਲ ਵੇਂਹਦੇ ਆ ਵੀ ਲੁੱਟ ਲਓ, ਡੇਢ ਸਾਲ ਰਹਿ ਗਿਆ, ਪਰ ਜਿਹੜਾ ਜੀਆ ਜੰਤ ਰੁੜ ਜਾਣਾ, ਪੈਲੀਆਂ ਰੁੜ ਜਾਣੀਆਂ ਕਿਸਾਨਾਂ ਦੀਆਂ, ਉਹਦਾ ਜਿਹੜੀ ਭਰਪਾਈ ਉਹ ਕੌਣ ਕਰੂਗਾ? ਅਸੀਂ ਇਹ ਖੱਡਾਂ ਰੋਕਣ ਵਾਸਤੇ ਤੇ ਜਿਹੜੇ ਗੁੰਡੇ ਆ ਪਾਲੇ ਇਹਨਾਂ ਨੇ, ਉਹਨਾਂ ਦੇ ਉੱਪਰ ਪਰਚੇ ਕਰਾ ਕੇ ਉਹਨਾਂ ਨੂੰ ਜਿੰਨਾ ਚਿਰ ਅੰਦਰ ਨਹੀਂ ਕਰਦੇ, ਓਨਾ ਚਿਰ ਇਹ ਧਰਨਾ।